ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਅੱਜ ਦੀ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਮੋਗਾ ਸ਼ਹਿਰ ਦੇ ਵਿੱਚ ਗਿੱਲ ਰੋਡ ਦੇ ਬਿਲਕੁਲ ਨੇੜੇ ਆ ਇਹ ਕੋਠੀ। ਜੇਕਰ ਇਸ ਕੋਠੀ ਦੇ ਫਰੰਟ ਦੀ ਗੱਲ ਕਰੀਏ ਤਾਂ 20.4 ਇਸ ਕੋਠੀ ਦਾ ਫਰੰਟ ਆ ਤੇ 67 ਫੁੱਟ ਬੈਕ ਆ। ਸੋ ਐਡੀ ਵਧੀਆ ਕੋਠੀ ਬਣੀ ਹੋਈ ਆ, ਤੁਸੀਂ ਵੀ ਦੇਖ ਕੇ ਪਸੰਦ ਕਰੋਗੇ ਇਸ ਕੋਠੀ ਨੂੰ। ਬੰਦ ਗਲੀ ਆ ਤੇ ਗਲੀ ਵੀ ਤੁਸੀਂ ਦੇਖ ਰਹੇ ਹੋ ਕਾਫੀ ਖੁੱਲੀ ਡੁੱਲੀ ਆ। ਸੋ ਆਪਾਂ ਦੇਖਦੇ ਹਾਂ ਇਸ ਕੋਠੀ ਨੂੰ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਹਰ ਵਾਰੀ ਆਪਾਂ ਗੱਲ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਜੀ, ਇਹਦੇ ਵਿੱਚ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ, ਖਾਸ ਕਰਕੇ ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਵੀ ਫਾਇਦਾ ਹੈਗਾ, ਤੁਹਾਡੇ ਭੈਣ ਭਰਾਵਾਂ ਨੂੰ ਫਾਇਦਾ ਹੈਗਾ ਔਰ ਖਾਸ ਕਰਕੇ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ ਉਹਨਾਂ ਵਾਸਤੇ ਸੌਖਾ ਹੋ ਜਾਂਦਾ। ਮੇਰੇ ਭਰਾਵੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ 6 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਬਣੀ ਇਸ ਤਰੀਕੇ ਦੇ ਨਾਲ ਆ ਕਿ ਦੋ ਬੈੱਡਰੂਮ ਬਣੇ ਹੋਏ ਆ, ਅੱਗੇ ਲੌਬੀ ਆ, ਰਸੋਈ ਆ, ਖੁੱਲਾ ਵਿਹੜਾ। ਇਸ ਵੇਲੇ ਆਪਾਂ ਬਿਲਕੁਲ ਮੇਨ ਗੇਟ ਦੇ ਉੱਤੇ ਖੜੇ ਆ। ਤਾਂ ਵਿਚਾਲੇ ਜਾਲ ਦੇ ਕੇ ਸਾਰੀ ਜਿਹੜੀ ਆ ਅੱਗੋਂ ਛੱਤੀ ਹੋਈ ਆ, ਚਾਹੇ ਇਹਨੂੰ ਆਪਾਂ ਖੁੱਲਾ ਹਾਲ ਸਮਝ ਲਈਏ, ਚਾਹੇ ਪੋਰਚ ਸਮਝ ਲਈਏ, ਤਾਂ ਬਹੁਤ ਵਧੀਆ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਟਾਇਲਸ ਦਾ ਕੰਮ ਸਾਰੀ ਕੋਠੀ ਦੇ ਵਿੱਚ ਜਿਹੜਾ ਉਹ ਹੋਇਆ ਵੀ ਆ। ਵਾਸ਼ਰੂਮ ਵੀ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਜਿਹੜੇ ਆ ਉਹ ਬਣੇ ਹੋਏ ਆ। ਤੇ ਆਮ ਹੀ ਆਪਾਂ ਗੱਲ ਕਰਦੇ ਹੁੰਦੇ ਆ ਕਿ ਯਾਰ ਥੋੜਾ ਜਿਹਾ ਖੁੱਲਾ ਵਿਹੜਾ ਹੋਵੇ ਔਰ ਖੁੱਲੀ ਕੋਠੀ ਹੋਵੇ, ਤਾਂ 6 ਮਰਲੇ ਆ ਪਰ ਬਣੇ ਇਸ ਤਰੀਕੇ ਦੇ ਨਾਲ ਹੈ ਕਿ ਇੱਕ ਰਾਹਤ ਮਹਿਸੂਸ ਹੁੰਦੀ ਹੈ ਇਸ ਕੋਠੀ ਦੇ ਵਿੱਚ, ਇੱਕ ਮਨ ਲੱਗਦਾ ਇਸ ਕੋਠੀ ਦੇ ਵਿੱਚ, ਆਪਣੇ ਵੱਲ ਨੂੰ ਖਿੱਚਦੀ ਹੈ ਇਹ ਕੋਠੀ। 6 ਮਰਲਿਆਂ ਦੇ ਵਿੱਚ ਬਣੀ ਹੋਈ ਹੈ। ਸੋ ਜੇਕਰ ਬਿਜਲੀ ਪਾਣੀ ਦੇ ਬਿੱਲ ਦੀ ਗੱਲ ਕਰੀਏ ਤਾਂ ਜਾਣੀ ਕਿ ਕੋਈ ਵੀ ਬਿਜਲੀ ਪਾਣੀ ਦਾ ਬਿੱਲ ਆ ਉਹ ਪੈਂਡਿੰਗ ਨਹੀਂ ਗਾ। ਨਕਸ਼ਾ ਪਾਸ ਆ ਇਸ ਕੋਠੀ ਦਾ। ਸੈਂਟਰ ਦੇ ਵਿੱਚ ਜਾਲ ਦਿੱਤਾ ਹੋਇਆ। ਔਰ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਹੈਗੀ ਹੈ ਇਸ ਕੋਠੀ ਦੀ 22 ਲੱਖ ਰੁਪਈਆ। ਸੋ ਮੌਕੇ ਤੇ ਹੋਰ ਵੀ ਜਾਇਜ਼ ਹੋ ਜਾਊਗਾ। 22 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ, ਨਕਸ਼ਾ ਪਾਸ ਆ, ਟਾਇਲਸ ਦਾ ਕੰਮ, ਡੋਰਸ ਦਾ ਕੰਮ, ਰੰਗ ਰੋਗਨ ਬਹੁਤ ਸੋਹਣਾ ਜਿਹੜਾ ਇਸ ਕੋਠੀ ਦਾ ਹੋਇਆ ਵੀ ਆ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇ ਵੇਚਣਾ ਚਾਹੁੰਦੇ ਹੋ ਤਾਂ ਵੀਡੀਓ ਬਣਾ ਕੇ ਸਾਡੇ ਇਹੀ WhatsApp number ਤੇ ਸਾਨੂੰ ਭੇਜੋ ਤਾਂ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਲਗਾਵਾਂਗੇ। ਘਰ ਦੀ ਵੀਡੀਓ ਬਣਾਉਣ ਸਮੇਂ ਮੋਬਾਈਲ ਨੂੰ ਟੇਢਾ ਕਰ ਲਿਓ, ਸਲੋ ਮੋਸ਼ਨ ਦੇ ਵਿੱਚ ਵੀਡੀਓ ਬਣਾ ਕੇ ਘਰ ਨੂੰ ਪੂਰੀ ਤਰ੍ਹਾਂ ਦਿਖਾ ਕੇ ਸਾਨੂੰ ਸਾਡੇ WhatsApp number ਤੇ ਸੈਂਡ ਕਰ ਦਿਓ। ਤਿੰਨ ਚਾਰ ਫੋਟੋਆਂ ਫਰੰਟ ਤੋਂ ਖਿੱਚ ਕੇ ਉਹ ਵੀ ਸੈਂਡ ਕਰ ਦਿਓ ਤੇ ਘਰ ਦੀ ਇੱਕ ਡਿਟੇਲ, ਜਿਵੇਂ ਆਪਾਂ ਲੇਖ ਲਿਖਦੇ ਆ ਨਾ ਵੀ ਇੰਨੇ ਮਰਲਿਆਂ 'ਚ ਬਣਿਆ ਹੋਇਆ, ਇੰਨੇ ਵਿਸਵਿਆਂ 'ਚ ਬਣਿਆ ਹੋਇਆ, ਇੰਨੇ ਕਮਰੇ ਆ, ਇੰਨਾ ਪੋਰਚ ਆ, ਇੰਨੀ ਜਗ੍ਹਾ ਹੈਗੀ ਆ, ਇੰਨੀ ਡਿਮਾਂਡ ਆ, ਰਜਿਸਟਰੀ ਵਾਲਾ ਕਿ ਲਾਲ ਲਕੀਰ ਵਾਲਾ, ਇਹ ਸਾਰੀ ਡਿਟੇਲ ਸਾਡੇ WhatsApp number 'ਤੇ ਸਾਨੂੰ ਸੈਂਡ ਕਰ ਦਿਓ ਤੇ ਆਪਾਂ ਐਡ ਤੁਹਾਡੀ ਫ੍ਰੀ ਵਿੱਚ ਕਰਾਂਗੇ। ਤੇ ਆਜੋ ਫਿਰ ਗੱਲ ਕਰਦੇ ਸੀ ਆਪਾਂ ਇਸ ਕੋਠੀ ਦੀ। ਉਸ ਤੋਂ ਪਹਿਲਾਂ ਫਿਰ ਇੱਕ ਵਾਰੀ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੋਈ ਖਰਚਾ ਨਹੀਂ ਆਉਂਦਾ ਬਾਈ ਜੀ, ਫ੍ਰੀ ਆਫ ਕੋਸਟ ਆ। ਜਿਵੇਂ ਆਪਾਂ ਐਡ ਫ੍ਰੀ ਕਰਦੇ ਹਾਂ, ਉਵੇਂ ਤੁਸੀਂ ਸ਼ੇਅਰ ਵੀ ਫ੍ਰੀ ਕਰ ਦਿਆ ਕਰੋ। ਥੋੜ੍ਹਾ ਜਿਹਾ ਟਾਈਮ ਲੱਗਦਾ ਕੁਝ ਸੈਕਿੰਡਾਂ ਦਾ। ਤਾਂ 6 ਮਰਲਿਆਂ ਵਿੱਚ ਇਹ ਕੋਠੀ ਬਣੀ ਹੋਈ ਹੈ। ਜੇਕਰ ਇਹਦੇ ਫਰੰਟ ਦੀ ਗੱਲ ਕਰੀਏ ਤਾਂ 20.4 ਇਸ ਕੋਠੀ ਦਾ ਫਰੰਟ ਆ, 67 ਫੁੱਟ ਇਸ ਕੋਠੀ ਦੀ ਬੈਕ ਆ। ਦੋ ਬੈੱਡਰੂਮ ਬਣੇ ਹੋਏ ਆ, ਆਪਾਂ ਦੇਖ ਰਹੇ ਹਾਂ। ਘਰ ਜਿਹੜਾ ਬਹੁਤ ਹੀ ਸਾਫ਼ ਸੁਥਰਾ ਹੈਗਾ, ਨਕਸ਼ਾ ਵੀ ਪਾਸ ਆ, ਬਿਜਲੀ ਪਾਣੀ ਦਾ ਬਿੱਲ ਵੀ ਕੋਈ ਪੈਂਡਿੰਗ ਨਹੀਂ। ਰੇਟ 22 ਲੱਖ ਰੁਪਈਆ ਹੈਗਾ, ਬਾਕੀ ਮੌਕੇ ਤੇ ਹੋਰ ਵੀ ਰਿਆਇਤ ਹੋ ਜਾਊਗੀ, ਹੋਰ ਵੀ ਛੂਟ ਹੋ ਜਾਊਗੀ। ਤੇ ਰੇਟ ਦਾ ਪਤਾ ਬਾਈ ਜੀ ਉਦੋਂ ਹੀ ਲੱਗਣਾ ਜਦੋਂ ਤੁਸੀਂ ਜੇਬ 'ਚ ਸਾਈ ਪਾ ਕੇ ਲਿਆਉਂਗੇ। ਬੇਨਤੀ ਹੈ ਕਿ ਘਰੇ ਬੈਠੇ ਇਹ ਨਾ ਪੁੱਛੀ ਜਾਇਓ ਵੀ ਬਾਈ ਕਿੱਥੋਂ ਕੁ ਤੱਕ ਬਣ ਜੂਗਾ, ਤੁਹਾਨੂੰ ਤਾਂ ਅੰਦਾਜ਼ਾ ਹੈਗਾ ਹੀ ਆ। ਖਾਲੀ ਹੱਥ ਬਾਈ ਜੀ ਕਦੇ ਵੀ ਮੂੰਹ ਨੂੰ ਨਹੀਂ ਜਾਂਦਾ ਤੇ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਲੈਣਾ ਹੁੰਦਾ, ਉਹ ਜੇਬ 'ਚ ਸਾਈ ਪਾ ਕੇ ਲਿਆਉਂਦੇ ਆ ਤੇ ਪਤਾ ਲੱਗ ਜਾਂਦਾ। ਤੇ ਘਰ ਬਹੁਤ ਹੀ ਸੋਹਣਾ ਜਿਹੜਾ ਬਣਿਆ ਹੋਇਆ ਆਪਾਂ ਦੇਖ ਵੀ ਰਹੇ ਹਾਂ। ਜੇ ਤੁਸੀਂ ਵਿਜ਼ਿਟ ਕਰਨੀ ਆ ਤਾਂ ਵੀ ਸਾਨੂੰ ਇਸੇ ਜੋ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਕੰਟੈਕਟ ਕਰਕੇ ਇਸ ਘਰ ਦੀ ਜਿਹੜੀ ਆ ਵਿਜ਼ਿਟ ਕਰ ਸਕਦੇ ਹੋ। ਵੇਚਣਾ ਕਿਉਂ ਚਾਹੁੰਦੇ ਆ? ਕਿਉਂਕਿ ਬੱਚੇ ਬਾਹਰ ਆ ਤੇ ਆਪ ਬਾਈ ਹੋਰੀ ਟਿਕਟਾਂ ਕਰਾਈ ਬੈਠੇ ਆ। ਮੌਕਾ ਹੱਥ 'ਚੋਂ ਚਲਾ ਨਾ ਜਾਵੇ, ਇਸ ਕਰਕੇ ਦੇਰੀ ਨਾ ਕਰਿਓ, ਤਾਂ ਕਿ ਬਾਅਦ ਵਿੱਚ ਇਹ ਨਾ ਆਪਾਂ ਕਹਿੰਦੇ ਰਹੀਏ ਕਿ ਬਾਈ ਜੀ ਉਹ ਘਰ ਬਹੁਤ ਸੋਹਣਾ ਸੀ ਪਰ ਆਪਾਂ ਲੇਟ ਹੋ ਗਏ। ਸੋ ਇਸ ਤਰ੍ਹਾਂ ਦੇ ਘਰ ਬਹੁਤ ਹੀ ਵਿਰਲੇ ਜਿਹੜੇ ਆ ਚੈਨਲ ਦੇ ਉੱਤੇ ਆਉਂਦੇ ਹੁੰਦੇ ਆ ਤੇ ਉਹ ਜ਼ਿਆਦਾ ਸਮਾਂ ਖੜ੍ਹਦੇ ਵੀ ਨਹੀਂ ਹੁੰਦੇ। ਤੇ ਫਿਰ ਆਪਾਂ ਮਿਲਦੇ ਆ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ।